Sarbjit sangrurvi ਦੀ ਕਵਿਤਾ ਪੜ੍ਹ ਕਿਤਾਬਾਂ ਦੇਖ ਹਾਲਾਤ। ਉਦਾਸੀ ਨਾ ਨੇੜੇ ਆਏ, ਫਿਕਰ ਨਾ ਕੋਈ ਖਾਏ, ਇਸ ਲਈ ਮੈਂ ਤਾਂ ਕੁਝ ਨਾ ਕੁਝ ਲਿਖਦਾ ਹਾਂ, ਇਸ ਲਈ ਮੈਂ ਤਾਂ ਕੁਝ ਨਾ ਕੁਝ ਲਿਖਦਾ ਹਾਂ। ਕਦੇ ਪੜ੍ਹ ਕਿਤਾਬਾਂ, ਕਦੇ ਦੇਖ ਹਾਲਾਤਾਂ ਨੂੰ, ਕਦੇ ਪੜ੍ਹ ਕਿਤਾਬਾਂ, ਕਦੇ ਦੇਖ ਹਾਲਾਤਾਂ ਨੂੰ, ਕੁਝ ਨਾ ਕੁਝ ਤਾਂ ਰਹਿੰਦਾ ਸਿੱਖਦਾ ਹਾਂ, ਕੁਝ ਨਾ ਕੁਝ ਤਾਂ ਰਹਿੰਦਾ ਸਿੱਖਦਾ ਹਾਂ। ਗੀਤ ਸੁਣਨ ਦਾ ਹੁਣ ਸ਼ੌਂਕ ਘੱਟ ਗਿਆ, ਕਰਨੋਂ ਫੈਸ਼ਨ ਵੀ ਹੁਣ ਹਾਂ ਹਟ ਗਿਆ। ਗੀਤ ਸੁਣਨ ਦਾ ਹੁਣ ਸ਼ੌਂਕ ਘੱਟ ਗਿਆ, ਕਰਨੋਂ ਫੈਸ਼ਨ ਵੀ ਹੁਣ ਹਾਂ ਹਟ ਗਿਆ। ਪਾਈਏ ਸਾਦੇ ਕੱਪੜੇ, ਘੱਟ ਹੀ ਖਾਈਦਾ, ਪਾਈਏ ਸਾਦੇ ਕੱਪੜੇ, ਘੱਟ ਹੀ ਖਾਈਦਾ। ਗੀਤ ਲਿਖਣੋਂ ਵੀ ਕਦੇ ਕਦੇ, ਗੀਤ ਲਿਖਣੋਂ ਵੀ ਕਦੇ ਕਦੇ ਪਾਸਾ ਵੱਟ ਗਿਆ, ਗੀਤ ਲਿਖਣੋਂ ਵੀ ਕਦੇ ਪਾਸਾ ਵੱਟ ਗਿਆ। ਗੱਲ ਕਰਦਾ ਗੰਭੀਰ ਹੋ ਕੇ, ਨਾ ਕਰਦਾ ਮਜ਼ਾਕ ਜੀ, ਤੁਸੀਂ ਆਪ ਹੋ ਸਿਆਣੇ, ਨਹੀਂ ਕੋਈ ਜਵਾਕ ਜੀ, ਨਹੀਂ ਕੋਈ ਜਵਾਕ ਜੀ। ਪੜ੍ਹ ਕਿਤਾਬਾਂ ਦੇਖ ਹਾਲਾਤ।